ਜੀ ਸਾਰਿਆਂ ਨੂੰ ਉਮੀਦ ਕਰਦੇ ਸਾਰੇ ਆਪਣੇ ਘਰਾਂ ਵਿੱਚ ਰਾਜੀ ਖੁਸ਼ੀ ਤੇ ਤੰਦਰੁਸਤ ਹੋਣਗੇ। ਅੱਜ ਆਪਾਂ ਨਵਾਂ ਵਲੋਗ ਲੈ ਕੇ ਵਲੋਗ ਲੈ ਕੇ ਆਏ ਆਪਾਂ ਆਪਾਂ ਆਏ ਸੀ ਸਬਜ਼ੀ ਤੋੜਨ ਵਾਸਤੇ, ਹਨਾ, ਜਿੱਥੇ ਆਪਾਂ ਹਰੀ ਹਰੀ ਸਬਜ਼ੀ ਲੈ ਕੇ ਜਾਂਦੇ ਹਾਂ, ਖਾਸ ਕਰਕੇ ਗੋਭੀ। ਆ ਦੇਖੋ ਫੁੱਲ ਵੀ ਲੱਗੇ ਹੋਏ ਨੇ, ਹਨਾ, ਇੱਥੇ ਫੁੱਲ ਵੀ ਬਹੁਤ ਲੱਗੇ ਹੋਏ, ਜਿਹਨੂੰ ਕਿਹਾ ਜਾਂਦਾ ਨਰਸਰੀ, ਹਨਾ, ਉਹ ਆ ਨਰਸਰੀ ਇਹਦੀ। ਤੇ ਉਹਨਾਂ ਨੇ ਨਾ ਬਹੁਤ ਜ਼ਿਆਦਾ ਫੁੱਲ ਲਾਏ ਹੋਏ ਨੇ, ਸਬਜ਼ੀਆਂ ਲਾਈਆਂ ਹੋਈਆਂ ਨੇ। ਆਪਾਂ ਇੱਥੋਂ ਪਾਲਕ ਵੀ ਲੈ ਕੇ ਜਾਂਦੇ ਹਾਂ, ਹਰ ਤਰ੍ਹਾਂ ਦੀ ਪੁਰਜੀ, ਮੇਥੇ ਆਪਾਂ ਇੱਥੋਂ ਲੈ ਕੇ ਜਾਂਦੇ ਹਾਂ। ਆਹ ਦੇਖੋ ਕਿੰਨੇ ਪਿਆਰੇ ਫੁੱਲ ਰੈੱਡ ਕਲਰ ਦੇ, ਹਨਾ। ਅਮਰੂਦ ਵੀ ਲੱਗੇ ਹੋਏ ਨੇ, ਅਮਰੂਦ ਪਰ ਛੋਟੇ ਛੋਟੇ ਨੇ, ਪਰ ਨਾ ਖੇਤਾਂ ਦੇ ਵਿੱਚ ਵਿੱਚ ਉਹਨਾਂ ਨੇ ਉਗਾਇਆ ਹੋਏਗਾ। ਆਹ ਦੇਖੋ ਕਿੰਨੇ ਪਿਆਰੇ ਫੁੱਲ, ਹਨਾ। ਇੱਧਰ ਦੇਖੋ, ਇੱਧਰ ਦੇਖੋ, ਆ ਦੇਖੋ ਜੀ ਗੋਭੀ ਦੇ ਫੁੱਲ। ਇੱਧਰ ਵੀ ਦੇਖੋ, ਇੱਧਰ ਕਿੰਨਾ ਵੱਡਾ ਫੁੱਲ ਆ, ਫੁੱਲ ਲੱਗਾ। ਇਹ ਨਾ ਫੁੱਲ ਗੋਭੀ ਵੀ ਲੱਗੀ ਆ, ਬੰਦ ਗੋਭੀ ਵੀ ਤੇ ਫੁੱਲ ਗੋਭੀ ਵੀ ਦੋਨੇ ਲੱਗੇ ਹੋਏ।
दीदी आ दे आ था।
हाँ हाँ, वो भी यही है।
ਆਹ ਦੇਖੋ ਮੰਮੀ, ਆਂਟੀ ਤੋੜਦੇ ਪਏ ਨੇ ਆਪਾਂ।
दे रही हो और ना।
ਮੰਮੀ ਮੰਮੀ ਦਿਖਾਇਓ ਗੋਭੀ,
गोभी देखो।
ਤਾਜੀ ਤਾਜੀ ਗੋਭੀ ਦੀ ਨਾ ਸਬਜ਼ੀ ਵੀ ਬਹੁਤ ਵਧੀਆ ਬਣੇਗੀ। ਹੁਣੀ ਹੁਣੀ ਆਪਾਂ ਤੜਵਾਈ ਹੈ ਨਾ।
फिर भी तो तुम्हारी मम्मी।
अब आ थोड़े होती है ना।
ਆਪਾਂ ਪਹਿਲਾਂ ਵੀ ਇੱਥੇ ਆਂਦੇ ਸੀਗੇ। ਉਹ ਦੇਖੋ ਗਾਜਰਾਂ ਵੀ ਲੱਗੀਆਂ ਹੋਈਆਂ ਨੇ, ਉਹ ਦੇਖੋ
हाँ
गाजर भी लगी, गाजर भी ले जाएंगे जिस दिन लो जरूरत पड़ेगी, गाजर भी ले जाएंगे।
ਲਸਣ, ਗਾਜਰਾਂ, ਗੋਭੀ, ਬੰਦ ਗੋਭੀ, ਫੁੱਲ ਗੋਭੀ, ਬੜੇ ਬੜੇ ਸੋਹਣੇ ਫੁੱਲ ਗੁਲਾਬ ਦੇ, ਹਨਾ। ਉਹ ਮੰਮੀ ਨੇ ਤਾਂ ਤਾਜੀ ਤਾਜੀ ਗੋਭੀ ਲਈ, ਬਹੁਤ ਟੇਸਟੀ ਬਣੇਗੀ, ਹਨਾ।
दीदी पकड़ो, तोल दो जे तीन।
ਉਹ ਦੇਖੋ ਫਲਾਵਰ ਵੀ ਲੱਗੇ ਆ।
बस तीन सौ किलो ही होंगे।
ਉਹ ਇੱਥੇ ਨਾ ਛੋਟੇ ਛੋਟੇ ਨਿੰਬੂ ਵੀ ਲੱਗਦੇ ਨੇ, ਉਹ ਵੀ ਬਹੁਤ, ਬੇਰ ਵੀ ਬਹੁਤ ਲੱਗਦੇ ਨੇ।
नहीं नहीं, किलो ही होंगे।
ਆਪਾਂ ਤੁਹਾਨੂੰ ਸਾਰਾ ਦਿਖਾਉਂਦੇ ਆ, ਆਜੋ।
हम तो ही हमें पता है। तीन सौ किलो।
ਗੋਭੀ ਆ ਦੇਖੋ, ਹਨਾ, ਆ ਦੇਖੋ ਫੁੱਲ ਗੋਭੀ ਦੇ ਉੱਤੇ ਨਾ ਮਤਲਬ ਕਿ ਇੱਕ ਕਵਰ ਹੋਰ ਆਉਂਦੀ ਆ ਇੱਕ। ਆ ਦੇਖੋ ਜੀ, ਆਜੋ ਆਸ਼ੀਸ਼। ਗਾਜਰਾਂ ਮੰਮੀ ਨੇ ਲੈ ਲਈ ਆ, ਫੁੱਲ ਗੋਭੀ ਵੀ ਲੈ ਲਈ, ਪੱਤਾ ਗੋਭੀ ਵੀ ਲੈ ਲਈ ਆ, ਤੇ ਆਂਟੀ ਨੇ ਸਾਰੇ ਲੱਗੀਆਂ ਨੇ ਗਾਜਰਾਂ, ਹਨਾ, ਤੇ ਗਾਜਰਾਂ ਵੀ, ਧਨੀਆ, ਧਨੀਆ ਬਹੁਤ ਲੱਗਾ ਹੋਇਆ, ਪਾਲਕ।
धनिया दे दो दे दो ना ना दे दो ऐसे ऐसे दे दो।
हाँ, अब भैया जिसके पास पैसे
ਆਂਟੀ ਧਨੀਆ ਤੋੜ ਕੇ ਦੇ, ਆਂਟੀ ਸਾਨੂੰ ਧਨੀਆ ਦੇ, ਤਾਜ਼ਾ ਧਨੀਆ ਵੀ ਲੈ ਜੀਏ।
धनिया दे रही ताजा ताजा।
ਹਾਂ, ਓਏ ਉਹ ਉੱਥੇ ਕਹਿੰਦੇ ਪਪੀਤੇ ਵੀ ਲੱਗੇ ਹੋਏ ਨੇ।
बेटा सारे सब्जियां लेने आया कर।
ਤੇ ਸਾਰੇ ਸਾਡੇ ਕੋਲ ਸਬਜ਼ੀ ਲੈਣ ਆਇਆ ਕਰੋ। ਤਾਂ ਫੁੱਲ ਵੀ ਬਹੁਤ ਸੋਹਣੇ ਨੇ ਤੇ ਗਾਜਰਾਂ ਵੀ ਲੱਗੀਆਂ ਹੋਈਆਂ ਨੇ। ਆਓ ਤੁਹਾਨੂੰ ਆਪਾਂ ਪਪੀਤਾ ਵੀ ਇੰਨੇ ਸੋਹਣੇ ਆਂਟੀ ਕੇ ਇੱਥੇ ਲੱਗੇ ਹੋਏ ਨੇ ਨਾ। ਉਹ ਦੇਖੋ ਪਪੀਤੇ ਦਾ ਪੇੜ।
दीदी दे रही है गाजर, कह रही है खा लो, बिल्कुल ताजा अच्छा गाजर।
ਇੱਥੇ ਆਂਟੀ ਗਾਜਰਾਂ ਪੁੱਟਦੇ ਪਏ ਸੀਗੇ ਤੇ ਆਂਟੀ ਕਹਿ ਰਹੇ ਸੀ ਗਾਜਰ।
हाँ, और पता बाजार की होती है ना,
ਆ ਇੱਧਰ ਦੇਖੋ ਨਾ ਕਿੰਨਾ ਮਜ਼ਾ ਹੈ,
ਧੋਣੀਆਂ ਪੈਣਗੀਆਂ ਦਾਦੀ।
ਬਾਜ਼ਾਰ ਦੀ ਹੁੰਦੀ ਨਾ, ਧੋ ਧੋਤੀ ਹੁੰਦੀ ਹੈ ਤੇ ਆ ਨਹੀਂ ਹੁੰਦੀਆਂ।
ਪਰ ਮਿੱਟੀ ਤੇ ਲੱਗੀ ਹੋਏਗੀ ਕਾਕੇ। ਆਹ ਦੇਖੋ ਮਿੱਟੀ।
ਆ ਆ ਦੇਖੋ, ਇਹ ਆ ਆ ਗਾਜਰ ਪੁੱਟੀ ਹੋਈ ਤੇ ਉਹ ਬਾਜ਼ਾਰ 'ਚ ਜਿਹੜੇ ਰਗੜ ਦਿੰਦੇ ਨੇ ਨਾ, ਤੇ ਉਹ ਹੈ ਨਾ ਉਤਰ ਜਾਂਦਾ।
हम्म।
ਆਪਾਂ ਨਾ ਇੱਥੋਂ ਵੀ ਕਈ ਵਾਰ ਸਰਦੀ ਦੇ ਵਿੱਚ ਆਪਾਂ ਇੱਥੋਂ ਸਬਜ਼ੀ ਬਹੁਤ ਲੈਣ ਆਉਂਦੇ ਹਾਂ, ਸਾਗ ਵੀ ਤੋੜਨ ਆਉਂਦੇ ਹਾਂ, ਸ਼ਲਗਮ ਇੱਦਾਂ ਦੀਆਂ ਬਹੁਤ ਇੱਥੇ ਸਬਜ਼ੀਆਂ
आपको पता, हम तो गाजर ऐसे ही खा लेते बगैर धोए। सो लगे आंटी झूठ नहीं बोलते, ऐसे उखाड़े थे।
ਆਏ ਮਿੱਟੀ, ਇਹ ਤਾਂ ਮਿੱਟੀ
ਲੱਗੀਆਂ, ਆਪਾਂ ਲੈ
उखाड़ के उसमें नाली में डाल।
ਪਿੱਛੇ ਮੂੰਹ ਕਰ ਲੋ।
ਕਿੰਨੇ ਸੋਹਣੇ ਫੁੱਲ ਲੱਗੇ ਨਾ, ਸਰੋਂ ਸਰੋਂ ਲੱਗੀ ਹੋਈ ਹੈ ਸਰੋਂ ਅੰਦਰ ਦੇਖੋ ਹਨਾ। ਹਾਏ, ਇਹਦੇ ਤੇ ਉਹ ਵੀ ਆ ਗਿਆ ਹੈ ਜਿਹਦੇ ਵਿੱਚ ਮਤਲਬ ਕਿ ਸਰੋਂ ਨਿਕਲਣੀ ਨਾ, ਉਹ ਵੀ ਬਣ ਗਏ ਹੋਏ ਨੇ ਇਹਦੇ ਪੱਕਣ ਵਾਲੀ ਹੈ ਸਰੋਂ। ਮਤਲਬ ਕਿ ਆਹ ਦੇਖੋ, ਤੁਹਾਨੂੰ ਹੋਰ ਦਿਖਾਨੀ ਆ। ਆਹ ਦੇਖੋ ਤੇ ਕਿੱਡੀ ਕਿੱਡੀ ਵੱਡੀ ਹੋ ਗਈ ਜੀ। ਉਧਰ ਦੇਖੋ, ਇੱਧਰ ਦੇਖੋ, ਸੋਹਣਾ ਲੱਗੇ। ਉਹ ਦੇਖੋ, ਉਹ ਦੇਖੋ, ਪਪੀਤੇ ਕਿੰਨੇ ਲੱਗੇ ਹੋਏ ਨੇ।
ਪਪੀਤੇ ਨਹੀਂ, ਇਹ ਠੰਡ ਆ ਨਾ, ਠੰਡ ਕਰਕੇ ਪਪੀਤੇ ਗਏ ਨੇ ਸੁੱਕ।
ਹਾਂਜੀ, ਠੰਡ ਹੋ ਗਈ। ਹਾਏ, ਮੁਰਝਾ ਗਿਆ ਪਪੀਤੇ ਦਾ ਪੇੜ।
ਮੁਰਝਾ ਗਏ।
ਆ ਤੁਹਾਨੂੰ ਦਿਖਾਵਾਂ।
ਹਾਂ ਹਾਂ, ਮੁਰਝਾ ਆ ਨੇ। ਪੀਲਾ ਫੁੱਲ, ਪੀਲਾ ਫੁੱਲ, ਉਹ ਤਰ੍ਹਾਂ ਤਰ੍ਹਾਂ ਦੇ ਫੁੱਲ ਨੇ।
ਹਾਂਜੀ, ਫੁੱਲ ਉਹ ਉਧਰ ਦੇਖੋ ਕਿੰਨੇ ਫੁੱਲ ਲੱਗੇ। ਕੱਢ ਕੇ ਆਏ ਸੀ ਆਪਾਂ ਨਾ ਰੋਜ਼ ਗਲੀ ਵਾਲਾ ਵੀ ਆਪਾਂ ਨੂੰ ਸਬਜ਼ੀ ਘਰੇ ਲੱਗ ਜਾਂਦਾ ਵਾ, ਹਾਂ ਸਬਜ਼ੀ ਵਾਲਾ ਵੀ। ਫਿਰ ਅੱਜ ਮੈਂ ਮੰਮੀ ਨੂੰ ਕਿਹਾ, ਮੈਂ ਕਿਹਾ ਮੰਮੀ ਉੱਥੇ ਸਬਜ਼ੀ ਤੋੜ ਕੇ ਲਿਆਉਂਦੇ। ਮੰਮੀ ਕਹਿੰਦੇ ਚਲੋ। ਆਹ ਦੇਖੋ ਕਿੰਨੇ ਸੋਹਣੇ ਫੁੱਲ ਨੇ ਨਾ, ਉਧਰ ਇੱਕ ਤਰ੍ਹਾਂ ਦੇ ਨੇ। ਆਹ ਦੇਖ।
ਆ ਉਹ ਨੇ ਆ ਉਹ ਆ
ਹਾਂਜੀ, ਮੰਮੀ ਪਤਾ ਨੀ ਕੀ ਕੁਛ ਤੁਹਾਡੇ ਜਾਣਦੇ ਨੇ। ਮੰਮੀ ਨੂੰ ਤਾਂ ਪਤਾ ਹੁਣ, ਆਪਾਂ ਨੂੰ ਪਤਾ ਕੋਈ ਨੀਗਾ।
ਆਹ ਪੀਲਕ, ਜਿਹਨੂੰ ਨਾ ਉਹ ਪਿਆਜ਼ ਪਾ ਕੇ ਬਣਾ ਲਈ ਦੀ ਹੈ ਭੁਰਜੀਆ, ਪੀਲਕ ਹੈ ਪੀਲਕ।
ਪੀਲਕ, ਅੱਛਾ ਜੀ, ਘਰ ਜਾ ਕੇ ਆਪਾਂ ਬਣਾਵਾਂਗੇ।
ਨਹੀਂ ਨੇ।
ਹੋਰ ਫੁੱਲ ਦਿਖਾਣੀ। ਇਹਦਾ ਦੇਖੋ, ਇਹਦਾ ਕਲਰ ਰੈੱਡ ਕਲਰ ਦਾ ਨਾ, ਉਹ ਪਿੰਕ ਵਾਈਟ ਹੈ ਹਨਾ। ਤੇ ਇਹਦਾ ਦੇਖੋ ਹਨਾ, ਕੋਈ ਜਾਮਨੀ ਜਾਮਨੀ ਜੇ ਉਸ ਮੋੜ 'ਚ ਆ ਗਏ ਹੋਏ, ਮਤਲਬ ਕਿ ਦੁਪਹਿਰ ਖਿੜੀ ਹੋਣੀ ਇਹ ਵੀ ਹਨਾ। ਆਹ ਦੇਖੋ ਹਨਾ, ਕਿੰਨੇ ਪਿਆਰੇ ਫੁੱਲ ਨੇ।
ਦੇਖੋ ਜੀ, ਅਸੀਂ ਲੈ ਲਈ ਸਬਜ਼ੀ ਤੇ ਆਹ ਉਹ ਪੀਲਕ ਹੈ। ਪੀਲਕ ਤੁਸੀਂ ਸਾਰੇ ਜਾਣਦੇ ਹੋਵੋਗੇ।
ਸਬਜ਼ੀ ਲੈ ਲਈ ਆ।
ਆ ਪੀਲਕ ਹੈ ਜਿਹੜੀ ਆਪਾਂ ਪਿਆਜ਼ ਪਾ ਕੇ ਵੀ ਬਣਾ ਸਕਦੇ ਹਾਂ, ਆਲੂ ਪਾ ਕੇ ਵੀ ਬਣਾ ਸਕਦੇ ਹਾਂ।
ਮੰਮੀ ਨੂੰ ਪਤਾ, ਮੰਮੀ ਬਣਾਉਂਦੇ ਆ।
ਇਹ ਬਣੇਗੀ ਪਿਆਜ਼ਾਂ ਵਿੱਚ ਵੀ ਪਾ ਕੇ, ਆਲੂ ਪਾ ਲਵੋ ਤੇ ਜਾਂ ਫਿਰ ਤੁਸੀਂ ਉਹ ਪਾ ਲਓ, ਉਹ ਸਰ੍ਹੋਂ ਦਾ ਤੇਲ ਪਾ ਕੇ ਬਣਦੀ ਹੈ ਵੈਸੇ, ਸਰ੍ਹੋਂ ਦਾ ਤੇਲ ਪਾਓ।
ਆਪਾਂ ਕਾਫੀ ਟਾਈਮ ਬਾਅਦ ਆਏ ਆ, ਆਪਾਂ ਅੱਗੇ ਵੀ ਆਉਂਦੇ ਹੁੰਦੇ ਆ।
ਹੂੰ ਜਾਂਦੇ ਨੇ ਨਾ ਇਹ।
ਆਹ ਦੇਖੋ ਇਹਨਾਂ ਨੇ ਨਾ ਫਿਰ
ਹਾਂ, ਤੁਸੀਂ ਵੀ ਆਓ ਸਾਡੇ ਨਾਲ, ਵੇਖੋ, ਆ ਵੇਖੋ ਫੁੱਲਣ ਹਾਂ, ਫੁੱਲ ਵੇਖੀਏ।
ਫੁੱਲ ਨੇ ਹਨਾ, ਕਈ ਕੁਛ। ਆਹ ਦੇਖੋ ਕਿੰਨੇ ਸੋਹਣੇ ਨੇ ਗਮਲੇ ਦੇ ਵਿੱਚ ਤੇ
ਹਾਂ, ਇੱਕ ਤੁਹਾਨੂੰ ਨਾ, ਹਾਂ, ਇੱਕ ਤੁਹਾਨੂੰ ਪੇੜ ਦਿਖਾਉਂਦੇ ਆ। ਆ ਦੇਖੋ ਪੇੜਾ ਵੇਖੋ, ਬਿਲਕੁਲ ਐ ਜਿਵੇਂ ਨਕਲੀ ਦਾ ਹੁੰਦਾ, ਕੋਈ ਕਹਿ ਹੀ ਨਹੀਂ ਸਕਦਾ ਵੀ ਨਕਲੀ ਦੇ ਨਾ ਹੈ, ਇਹ ਅਸਲੀ ਦਾ।
ਜਾਨ ਹੈ
ਐ ਭਰਿਆ ਪਿਆ, ਐ ਜਿਵੇਂ ਗੂੰਦ ਨਾਲ ਭਰਿਆ ਪਿਆ ਤੇ ਐ ਜਿਵੇਂ ਨਕਲੀ ਦਾ ਹੁੰਦਾ। ਕਿੰਨਾ ਸੋਹਣਾ ਪੇੜ ਆ ਦੇਖੋ, ਆ ਵੇ ਇਹ ਜਾਨ ਵਾਲਾ ਪੇੜ ਆ ਵੇਖੋ, ਐ ਗੂੰਦ ਇਹਦੇ ਵਿੱਚ ਆ ਵੇਖੋ।
ਉਹ ਉਧਰ ਗਮਲੇ ਰੱਖੇ ਹੋਏ ਨੇ ਇਹਨਾਂ ਨੇ।
ਹਾਂ।
ਉਹ ਉਧਰ ਤਰ੍ਹਾਂ ਗਾਵਾਂ ਮੱਝਾਂ ਨੇ।
ਹਾਂ।
ਦਾਦੀ ਉਹ ਕਿੱਦਾਂ ਦੀ ਉਹ ਨੂਨ ਕਹਿ ਰਿਹਾ ਉਹ ਦਾਦੀ ਕਿੱਦਾਂ ਦਿਖੇਗੀ। ਚਲ ਆ ਜਾਓ, ਚੱਲੀਏ। ਆਪਣੀ ਪੱਤਾ ਗੋਭੀ ਆ ਹਨਾ, ਪੱਤਾ ਗੋਭੀ ਤੇ ਮੰਮੀ ਨੇ ਦੋ ਹੀ ਫੁੱਲ ਲਏ ਸੀਗੇ ਤੇ ਆ ਫੁੱਲ ਗੋਭੀ ਤੇ ਮੰਮੀ ਨੇ ਲਈ। ਮੰਮੀ, ਕਿੰਨੇ ਫੁੱਲ ਗੋਭੀ?
ਸਾਰੀ ਦੋ ਕਿਲੋ।
ਸਾਰੀ ਗੋਭੀ ਦੋ ਕਿਲੋ ਹਨਾ, ਤੇ ਕਿੰਨੀ ਵਧੀਆ ਆ। ਦੇਖੋ, ਜੇ ਆਪਾਂ ਗੋਭੀ ਬਣਾਵਾਂਗੇ ਤੇ ਕਿੰਨੀ।
ਹਾਏ, ਮਿੱਟੀ ਲੱਗ ਗਈ ਹੈ ਨਾ।
ਹਾਂਜੀ ਮੰਮੀ, ਉਹ ਗਾਜਰਾਂ ਕੁੱਟੀਆਂ ਸੀ ਨਾ, ਗਾਜਰਾਂ ਦੀ ਲੱਗੀ। ਚਲੋ ਕੋਈ ਨਾ, ਆਪਾਂ ਧੋਈ ਲੈਣੀ। ਆ ਜੇ ਆਪਾਂ ਪੱਤੇ ਪਾਵਾਂਗੇ ਨਾ ਸਬਜ਼ੀ ਦੇ ਵਿੱਚ, ਕਿੰਨੀ ਸੋਹਣੀ ਸਵਾਦ ਸਬਜ਼ੀ ਬਣੇਗੀ।
ਹਾਂ, ਕੂਲੇ ਭੁਰਜੀ ਹੈ, ਭੁਰਜੀ ਵਾਲੇ ਪੱਤੇ ਨੇ।
ਆਹ ਦੇਖੋ, ਦੋਨਾਂ ਨੂੰ ਕਿੰਨੇ ਕੂਲੇ ਕੂਲੇ ਪੱਤੇ ਨੇ ਹਨਾ।
ਗਾਜਰਾਂ ਤੇ ਅਸੀਂ ਆਪ ਹੀ ਨਹੀਂ ਲਈਆਂ, ਜਾਣ ਕੇ ਲਿਆਵਾਂਗੇ ਗਾਜਰ।
ਗਾਜਰਾਂ ਮੰਮੀ ਨੇ ਬਸ ਮੰਮੀ ਨੇ ਦੋ ਹੀ ਗਾਜਰਾਂ ਲਈਆਂ ਸੀਗਾ।
ਮਿੱਠੀ ਗਾਜਰ ਹੈ,
ਆਸ਼ੀਸ਼ ਹੁਣਾਂ ਨੇ ਕਿਹਾ ਸੀ, ਮੰਮਾ ਦੋ ਗਾਜਰਾਂ ਵੀ ਲੈ ਲਓ ਦਾਦੀ, ਤੇ ਮੰਮੀ ਨੇ ਦੋ ਹੀ ਗਾਜਰਾਂ ਪੁੱਟੀਆਂ ਸੀ, ਫਿਰ ਬੱਚਿਆਂ ਨੇ ਖਾ ਲਈਆਂ।
ਮਿੱਠੀ ਗਾਜਰ। ਤੇ ਆਹ ਉਹ ਪੀਲਕ ਜਿਹਨੂੰ ਕਹਿੰਦੇ ਨੇ, ਪਤਾ ਹੋਏਗਾ, ਪੀਲਕ ਹੈ, ਪਤਾ ਹੈਗਾ ਸਭ ਖੇਤੀਬਾੜੀ ਵਾਲੇ ਨੂੰ।
ਆ ਦੇਖ ਪੀਲਕ। ਹਾਂਜੀ ਹਾਂਜੀ
ਇਹ ਪੀਲਕ ਹੈ, ਇਹਦੇ ਵਿੱਚ ਨਾ ਆਪਾਂ ਆਲੂ ਪਾ ਲਈਏ ਤੇ ਚਾਹੇ ਪਾ ਲਈਏ ਪਿਆਜ਼, ਪਿਆਜ਼ ਵਿੱਚ ਵਧੀਆ ਰਹਿੰਦਾ।
ਚਾਹੇ ਇਕੱਲੇ ਪਿਆਜ਼ ਪਾ ਕੇ ਬਣਾ ਲਓ, ਚਾਹੇ ਆਲੂ ਪਿਆਜ਼ ਪਾ ਕੇ ਬਣਾ ਲਓ ਹਨਾ, ਬੜੀ ਵਧੀਆ ਬਣਦੀ।
ਹਾਂ, ਤੇ ਪਾਉਣਾ ਚਾਹੀਦਾ ਤੇਲ, ਰਿਫਾਈਂਡ ਵਗੈਰਾ ਘਿਓ ਨਹੀਂ ਪਾਉਣਾ ਚਾਹੀਦਾ, ਤੇਲ।
ਹਾਂ, ਪਾਣਾ ਸਰੋਂ ਦੇ ਤੇਲ 'ਚ ਹੀ ਬਣਨਗੇ, ਜਿੱਦਾਂ ਕਰੇਲੇ ਵੀ ਸਰੋਂ ਦੇ ਤੇਲ 'ਚ ਹੀ ਬਣਦੇ ਨਾ, ਤੇ ਇਹ ਵੀ ਸਰੋਂ ਦੇ ਤੇਲ 'ਚ ਹੀ ਬਣਦੇ।
ਕਿ ਕਰਾਰੇ ਬਣੇ। ਹਾਂ, ਇਕੱਠੀ ਕਰ ਲਓ ਨਾ ਸਾਰੇ। ਆ ਧਨੀਆ ਵੀ ਹੈ,
ਹਾਂ, ਧਨੀਆ ਵੀ ਆ। ਆਹ ਦੇਖੋ, ਆਪਾਂ ਲਿਆਏ ਸਬਜ਼ੀ, ਆਪਾਂ ਬਣਾ ਕੇ ਵੀ ਗਏ ਸੀ ਤੇ ਸਵੇਰੇ ਮੈਂ ਸਬਜ਼ੀ ਆਲੂ ਮਟਰਾਂ ਦੀ ਬਣਾਈ, ਆਲੂ ਗਾਜਰਾਂ ਮਟਰ ਪਏ ਵੀ ਸੀ, ਮੰਮੀ ਨੇ ਸਬਜ਼ੀ ਲਈ ਵੀ ਸੀ, ਤਾਂ ਕਿ ਆਪਾਂ ਸਬਜ਼ੀ ਵਾਲਾ ਲਵਾਇਆ ਹੋਇਆ ਨਾ, ਉਹ ਆਪਾਂ ਨੂੰ ਸਬਜ਼ੀ ਦੇ ਜਾਂਦਾ।
ਧਨੀਆ ਝਾੜ ਲਿਓ ਖਿਲਕ ਪੈ।
ਪਰ ਬਸ ਮੰਮੀ ਕਿ ਮੈਂ ਕਿਹਾ ਅੱਜ ਮੰਮੀ ਗੋਭੀ ਤੋੜਨ ਚੱਲ, ਉੱਥੋਂ ਜਾ ਕੇ ਆਈ। ਮੰਮੀ ਕਹਿੰਦੇ ਚੱਲ ਚਲੇ ਜਾਂਦੇ ਆ। ਮੈਂ ਕਿਹਾ ਚਲੋ ਗੋਭੀ ਵੀ ਲੈ ਲਓ, ਪੱਤਾ ਗੋਭੀ, ਪਿਆਜ਼, ਲਸਣ, ਹੋਰ ਵੀ ਕਿੰਨੀਆਂ ਸਬਜ਼ੀਆਂ ਲੱਗੀਆਂ ਹੋਈਆਂ ਨੇ ਨਾ, ਪਪੀਤੇ ਵੀ ਬਹੁਤ ਲੱਗੇ ਹੋਏ, ਫਲਾਵਰ ਹਰ ਤਰ੍ਹਾਂ ਦੇ ਲੱਗੇ ਹੋਏ ਨੇ।
ਪਿਆਜ਼ ਵੀ ਸੀ, ਲਸਣ ਵੀ ਸੀ, ਗਾਜਰਾਂ। ਆਹ ਗਾਜਰ, ਆਹ ਬਾਜ਼ਾਰ ਦੀ ਗਾਜਰ ਆ, ਇਹਨੂੰ ਦਿਲ ਨਹੀਂ ਕਰ ਰਿਹਾ ਖਾਣ ਨੂੰ।
ਹਾਂਜੀ, ਦੇਖੋ ਆ ਕਿੰਨਾ ਫਰਕ ਹੈ ਖੇਤਾਂ ਦੀ ਗਾਜਰ ਦਾ ਤੇ ਜਿਹੜੀ ਆਪਾਂ ਦੂਜੀ ਸਬਜ਼ੀ ਵਾਲੀ ਗਾਜਰ ਜਿਹੜੀ ਗਲੀਆਂ 'ਚ ਵੇਚਦੇ ਨੇ, ਕਿੰਨਾ ਫਰਕ ਹੈ।
ਤਾਜ਼ੀ
ਆਹ ਦੇਖੋ, ਤਾਜ਼ੀ ਗਾਜਰ ਹੈ ਹਨਾ, ਤੇ ਔਰ ਮਿੱਠੀਆਂ ਨੇ ਹਨਾ।
ਇਹ ਮਿੱਠੀ ਹੈ।
ਤੇ ਤੁਹਾਨੂੰ ਸਾਡਾ ਵਲੌਗ ਕਿੱਦਾਂ ਦਾ ਲੱਗਾ ਤੇ ਪਲੀਜ਼ ਆਪਾਂ ਨੂੰ ਕਮੈਂਟਾਂ ਰਾਹੀਂ ਜ਼ਰੂਰ ਦੱਸਿਆ ਕਰੋ। ਆਪਾਂ ਇੱਥੇ ਆਪਣੇ ਵਲੌਗ ਦਾ ਕਰਦੇ ਅੱਜ ਐਂਡ, ਬਾਏ ਬਾਏ ਸਭ ਨੂੰ।